ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ ਇਹ ਬੀਐਸਐਫ ਇੱਕ ਸੌ ਤਿੰਨ ਬਟਾਲੀਅਨ ਵੱਲੋਂ ਜਿਹੜਾ ਕਾਲੀ ਸਕੱਤਰੇ ਦੀ ਇਹ ਗਰਾਊਂਡ ਦੇ ਵਿੱਚ ਅ, ਵਾਲੀਬਾਲ ਦਾ ਮੈਚ ਕਰਾਇਆ ਗਿਆ, ਰੱਸਾਕੱਸੀ ਕਰਵਾਈ ਗਈ ਅਤੇ ਆ ਜਿਮ ਦੀਆਂ ਮਸ਼ੀਨਾਂ ਲਾਈਆਂ ਗਈਆਂ ਇਹਨਾਂ ਵੱਲੋਂ, ਉਸ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ?
ਇਹ ਜੀ ਬੀਐਸਐਫ ਦਾ ਬਹੁਤ ਵੱਡਾ ਉਪਰਾਲਾ ਹੈ ਤੇ ਇਹਦਾ ਅਸੀਂ ਇਹਨਾਂ ਦਾ ਧੰਨਵਾਦ ਕਰਨੇ ਚਾਹੁੰਦੇ ਹਾਂ ਵੀ ਜਿਨ੍ਹਾਂ ਨੇ ਐਡਾ ਉਪਰਾਲਾ ਕਰਕੇ ਜਿਹੜਾ ਟੂਰਨਾਮੈਂਟ ਠੱਠੀ ਜੈਮਲ ਸਿੰਘ 'ਚ ਵੀ ਕਰਾਇਆ, ਹੁਣ ਕਾਲਗੇ ਸਕੱਤਰੇ 'ਚ ਵੀ ਕਰਾਇਆ ਹੈ ਤੇ ਜਿਹੜਾ ਇਹਨਾਂ ਮਸ਼ੀਨਾਂ ਲਾਈਆਂ ਹੈ ਤੇ ਇਹ ਬੱਚੇ ਜਿਹੜੇ ਆ ਟੀਜੇ ਸਿੰਘ ਦੇ ਵੀ ਆਉਂਦੇ, ਠੱਠੀ ਜੈਮਲ ਸਿੰਘ ਦੇ ਵੀ, ਮਸਤਗੜ੍ਹ ਦੇ, ਕਾਲਗਾ ਸਕੱਤਰਾ ਦੇ ਇੱਥੇ ਆ ਕੇ ਐਕਸਰਸਾਈਜ਼ ਕਰਦੇ ਆ ਤੇ ਸਟੇਡੀਅਮ ਬਣਿਆ ਇਹ ਬਹੁਤ ਜ਼ਿਆਦਾ ਪੰਚਾਇਤ ਦਾ ਤੇ ਬੀਐਸਐਫ ਦਾ। ਸੀਓ ਸਾਹਿਬ ਹੁਣੀ ਜਿਹੜੇ ਆਏ ਆ ਸਾਹਿਬ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਆ ਵੀ ਇਹ ਉਪਰਾਲਾ ਸਾਡੇ ਕਿਤੇ ਨਹੀਂ, ਕਿਸੇ ਨੇ ਨਹੀਂ ਕੀਤਾ। ਜਿੰਨੀਆਂ ਵੀ ਇੱਥੇ ਬਟਾਲੀਆਂ ਬੀਐਸਐਫ ਦੀਆਂ ਇਹਦੋਂ ਪਿੱਛੇ ਆਈਆਂ, ਇਹਨਾਂ ਨੇ ਆ ਕੇ ਉਪਰਾਲਾ ਕੀਤਾ ਵਾਲੀਬਾਲ ਦਾ।
ਸੀਓ ਸਾਹਿਬ ਵੱਲੋਂ ਨਸ਼ੇ ਨੂੰ ਲੈ ਕੇ ਜਿਹੜਾ ਕਿਹਾ ਗਿਆ ਹੈ ਕਿ ਪਿੰਡ ਵਾਸੀ ਸਾਥ ਦੇਣ, ਕੀ ਉਸ ਦੇ ਲਈ ਕਦਮ ਜਿਹੜੇ ਉਠਾਏ ਜਾਣਗੇ?
ਉਹਦੇ ਵਾਸਤੇ ਵੀਰ ਜੀ ਮੈਂ ਇਸ ਗੱਲ ਦੇ ਉੱਤੇ ਬਿਲਕੁਲ ਬੀਐਸਐਫ ਨਾਲ ਸਹਿਮਤ ਆ ਵੀ ਸਾਨੂੰ ਬੀਐਸਐਫ ਦਾ ਸਾਥ ਦੇਣਾ ਚਾਹੀਦਾ। ਜਿਹੜੇ ਮਾੜੇ ਅਨਸਰ ਆ ਉਹ ਜਿੱਥੇ ਸਾਨੂੰ ਦੱਸ ਦਿਸਦੇ ਸਾਨੂੰ ਦੱਸਣਾ ਚਾਹੀਦਾ ਹੈ। ਇਹ ਜਿਹੜੇ ਡਰੋਨ ਆਉਣ ਡਏ ਆ ਪਾਕਿਸਤਾਨ ਤੋਂ, ਇਹ ਸਾਡਾ ਪੰਜਾਬ ਦੀ ਜਵਾਨੀ ਖਤਮ ਕਰੀ ਜਾਂਦੇ ਆ, ਇਹਦੇ ਵਿੱਚ ਸਾਨੂੰ ਸਾਥ ਦੇਣਾ ਚਾਹੀਦਾ ਤੇ ਇਹ ਜਿਹੜੇ ਡਰੋਨ ਬੰਦ ਕਰਨੇ ਚਾਹੀਦੇ ਆ ਜਿਹੜੇ ਆਉਂਦੇ ਆ। ਹਾਂਜੀ।
ਇਹ ਸਾਡੇ ਨਾਲ ਅ, ਵੀਰ ਅ, ਹੈਗੇ ਆ ਕਾਲੀਏ ਤੋਂ, ਉਹਨਾਂ ਦੇ ਨਾਲ ਵੀ ਕਰਾਂਗੇ ਗੱਲ। ਜੱਗੇ ਭਾਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅ, ਅ, ਇਹ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਬੀਐਸਐਫ ਵੱਲੋਂ ਬੜਾ ਸ਼ਲਾਘਾਯੋਗ ਕਦਮ ਉਠਾਇਆ ਗਿਆ, ਉਸ ਸੰਬੰਧ ਵਿੱਚ ਤੁਹਾਡਾ ਕੀ ਬੀਐਸਐਫ ਦੇ ਲਈ ਕਹਿਣਾ?
ਜੀ, ਇਸ ਸਰ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ, ਜੀ ਆਇਆਂ ਨੂੰ, ਜਿਹੜਾ ਸਾਡਾ ਇਹਨਾਂ ਨੇ ਮਤਲਬ ਸਾਡੇ ਜਿਹੜੇ ਬੱਚੇ ਆ ਚੰਗੇ ਰਸਤੇ 'ਤੇ ਮਤਲਬ ਲਾਉਣ ਡੱਠੇ ਆ।
ਤੇ ਦੇਖੋ ਜਿਵੇਂ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗ ਰਿਹਾ ਨਸ਼ੇ ਦਾ, ਉਸ ਸੰਬੰਧ ਦੇ ਵਿੱਚ ਸਾਰਿਆਂ ਨੇ ਜਿਹੜਾ ਬੜੇ ਵਿਸਤਾਰ ਦੇ ਨਾਲ ਦੱਸਿਆ ਕਿ ਸਾਨੂੰ ਆਪਣੀ ਨਸ਼ੇ ਦੇ ਵਿੱਚ ਰੁਲਦੀ ਹੋਈ ਪੀੜ੍ਹੀ ਨੂੰ ਕਿਸ ਤਰ੍ਹਾਂ ਬਚਾਉਣਾ ਚਾਹੀਦਾ। ਤੁਹਾਡਾ ਆਮ ਦੁਨੀਆ ਦੇ ਲਈ ਕੀ ਮੈਸੇਜ ਹੈ?
ਵੇਖੋ ਭਾਜੀ, ਤੁਸੀਂ ਸਵਾਲ ਕੀਤਾ, ਅਸੀਂ ਤੁਹਾਨੂੰ ਇਸ ਚੀਜ਼ ਦਾ ਜਵਾਬ ਦਿੰਦੇ ਹਾਂ। ਮਤਲਬ ਜਿਸ ਤਰ੍ਹਾਂ ਭਾਈ ਦੇ ਅੱਜ ਇਹਨਾਂ ਨੇ ਮਤਲਬ ਸਾਡੇ ਕਾਲਕੇ ਪਿੰਡ ਦੇ ਵਿੱਚ ਆਣ ਕੇ ਪ੍ਰੋਗਰਾਮ ਕੀਤਾ, ਇਸ ਤਰ੍ਹਾਂ ਹੀ ਇਹ ਪ੍ਰੋਗਰਾਮ ਮਤਲਬ ਕਰਦੇ ਰਹਿਣਗੇ। ਇਹ ਜਿਹੜਾ ਸਾਡੇ ਭਰਾਵਾਂ ਦਾ, ਸਾਡੇ ਛੋਟੇ ਬੱਚਿਆਂ ਦਾ ਮਤਲਬ ਧਿਆਨ ਆ ਚੰਗੇ ਕੰਮਾਂ ਵੱਲ ਹੋਊਗਾ।
ਸਰਪੰਚ ਸਾਹਿਬ, ਬੀਐਸਐਫ ਵੱਲੋਂ ਗੇਮਾਂ ਜਿਹੜੀਆਂ ਕਰਾਈਆਂ ਜਾ ਰਹੀਆਂ, ਇਹ ਲੱਗਦਾ ਕਿ ਪਿੰਡਾਂ ਦੇ ਵਿੱਚ ਆਗੂਆਂ ਨੂੰ ਵੀ ਇਹ ਅ, ਜਿਹੜੀ ਪਹਿਲ ਕਰਨੀ ਚਾਹੀਦੀ, ਗੇਮਾਂ ਕਰਾਉਣੀਆਂ ਚਾਹੀਦੀਆਂ?
ਵੀਰ ਜੀ ਬਿਲਕੁਲ ਧਿਆਨ ਕਰਨਾ ਚਾਹੀਦਾ। ਜਿਸ ਤਰ੍ਹਾਂ ਵੀਰ ਜੀ ਸਾਡੇ ਪੰਚਾਇਤ ਨੇ ਘੱਟ ਤੋਂ ਘੱਟ ਵੀ ਪੰਜ ਲੱਖ ਰੁਪਏ ਦਾ ਸਮਾਨ ਲੈ ਕੇ ਅੰਦਰ ਰੱਖਿਆ ਸੀ ਤੇ ਰਹਿੰਦੀ ਕਸਰ ਇਹਨਾਂ ਨੇ ਕੱਢਤੀ ਹੈ ਸ- ਮਤਲਬ ਸਾਹਿਬ ਹੋਣਾ ਨੇ। ਤੇ ਇਸ ਤਰ੍ਹਾਂ ਵੀ ਇਹਦੇ ਅ, ਜਿਸ ਤਰ੍ਹਾਂ ਸਾਡੇ ਪਿੰਡ ਹੁਣ ਰਣਜੀਤ ਸਿੰਘ ਸਰਪੰਚ ਆ, ਉਹਨਾਂ ਨੇ ਵੇਖੋ ਇਹ ਜਿਹੜਾ ਗਰਾਊਂਡ ਆ ਘੱਟ ਤੋਂ ਘੱਟ ਸਾਢੇ ਕੁ ਛੇਆਂ ਕਿੱਲਿਆਂ ਦੇ ਵਿੱਚ ਬਣਾਇਆ। ਆਮ ਪਿੰਡਾਂ ਦੇ ਵਿੱਚ ਇੰਨੀ ਜਗ੍ਹਾ ਨਹੀਂ ਹੈਗੀ। ਜੇ ਕਿਸੇ ਪਿੰਡ ਦੇ ਵਿੱਚ ਅ, ਮਤਲਬ ਇੰਨਾ ਗਰਾਊਂਡ ਨਾ ਹੋਊਗੀ ਤੇ ਬੱਚੇ ਸਾਡੇ ਖੇਡਣੇ ਕਿੱਥੇ? ਇਹ ਵੀ ਇੱਕ ਰਣਜੀਤ ਸਿੰਘ ਹੋਣਾ ਦੀ ਚੰਗੀ ਸੋਚ ਆ।
ਇਹ ਕਰਕੇ ਮਤਲਬ ਥਾਂ ਬਣਿਆ ਤੇ ਤਾਂ ਹੀ ਅੱਜ ਜਿਹੜਾ ਪ੍ਰੋਗਰਾਮ ਇੱਥੇ ਮਤਲਬ ਚੱਲਣ ਦਾ।
ਇੱਥੇ ਸਰਪੰਚ ਸਾਹਿਬ, ਇਹ ਸਟੇਡੀਅਮ ਪਿੰਡ ਕਾਲੀਏ ਦੇ ਵਿੱਚ ਬਣਿਆ ਹੈ, ਕਿੰਨੇ ਕੁ ਪਿੰਡਾਂ ਦੇ ਤਕਰੀਬਨ ਨੌਜਵਾਨ ਇੱਥੇ ਖੇਡਣ ਆਉਂਦੇ ਆ?
ਜੀ। ਇਹ ਤੇ ਵੀ ਜੀ ਘੱਟ ਤੋਂ ਘੱਟ ਪੰਦਰਾਂ ਕੁ ਪਿੰਡ ਤਾਂ ਆ ਹੀ ਜਾਂਦੇ ਨਾ।
ਅੱਛਾ ਜੀ।
ਹਾਂਜੀ ਹਾਂਜੀ, ਮਤਲਬ ਅਲੱਗ ਅਲੱਗ ਵੀ ਜੀ ਬਾਰਡਰ ਵਾਲੇ ਆ ਜਾਂਦੇ, ਜਿੱਦਾਂ ਭੂਰਾ ਕੋਨਾ ਆ, ਠੱਟੀ ਹੋਇਆ, ਰਾਜੋ ਕੇ ਵਾਂ ਤੱਕ ਇੱਥੇ ਮਤਲਬ ਆਉਂਦੇ ਆ।
ਲਾਗੇ ਬੰਨੇ ਬਾਰਡਰ ਵਾਲੇ ਜਾਂ ਦੂਰੋਂ ਦੂਰੋਂ?
ਸਾਡੇ ਨਾਲ ਖਿਡਾਰੀ ਮੌਜੂਦ ਆ, ਅਸੀਂ ਇਹਨਾਂ ਦੇ ਨਾਲ ਵੀ ਕਰਾਂਗੇ ਗੱਲ, ਅ, ਆਪਣੇ ਕੋਚ ਸਾਹਿਬ ਦੇ ਨਾਲ ਕਰਾਂਗੇ ਗੱਲਬਾਤ। ਕੋਚ ਸਾਹਿਬ, ਆਇਓ ਅੱਗੇ ਤੁਸੀਂ। ਇਹ ਕੋਚ ਸਾਹਿਬ, ਜ- ਜਿਸ ਤਰ੍ਹਾਂ ਕਿ ਅੱਜ ਬੀਐਸਐਫ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ, ਅ, ਜਿਹੜਾ ਕਿ ਇੱਥੇ ਜਿਮ ਵਾਸਤੇ ਮਸ਼ੀਨਾਂ ਲਾਈਆਂ ਗਈਆਂ ਤੇ ਖੇਡਾਂ ਵੱਲੇ ਜਿਹੜਾ ਪ੍ਰੇਰਿਤ ਕੀਤਾ ਜਾ ਰਿਹਾ ਜਿਹੜੇ ਆਪਣੇ ਦੇਸ਼ ਦੇ ਨੌਜਵਾਨ ਹੈ, ਉਹਨਾਂ ਲਈ ਤੁਹਾਡਾ ਅ, ਕੀ ਮੈਸੇਜ ਹੈ?
ਇਹ ਬਹੁਤ ਬਹੁਤ ਧੰਨਵਾਦ ਕਰਦਾ ਜੀ। ਇਹ ਪਹਿਲੀ ਵਾਰ ਨਹੀਂ ਹੈ, ਇਹ ਬਹੁਤ ਵਾਰ ਦੂਜਾ ਇੱਕ ਸੌ ਤਿੰਨ ਬਟਾਲੀਅਨ ਨੇ ਜਾਂ ਦੂਜਾ ਕੰਪੀਟੀਸ਼ਨ ਕਰਵਾਏ ਆ। ਪਹਿਲੀ ਵਾਰ ਇਹਨਾਂ ਨੇ ਦੋ ਮਹੀਨੇ ਇੱਧਰ ਕੈਂਪ ਵੀ ਲਾ ਛੱਡਿਆ। ਇੱਥੇ ਤਕਰੀਬਨ ਸਾਡਾ ਦੋ ਸੌ ਪਲੇਅਰ ਸੀ ਇੱਥੇ, ਜਿਨ੍ਹਾਂ ਨੇ ਇੱਥੇ ਦੋ ਮਹੀਨੇ ਜੋ ਹੈ ਕੈਂਪ ਬੀਐਸਐਫ ਨੇ ਲਾਇਆ, ਫਿਜ਼ੀਕਲ ਕੈਂਪ। ਉਹਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਪ੍ਰਾਈਜ਼ ਦਿੱਤੇ ਬੰਦਿਆਂ ਨੂੰ, ਟਰੈਕ ਸੂਟ ਦਿੱਤੇ, ਸ਼ੂਜ਼ ਦਿੱਤੇ ਅ, ਔਰ ਸਰਟੀਫਿਕੇਟ ਬਹੁਤ ਸਾਰੇ। ਬ- ਇਹਨਾਂ ਨੇ ਵਧੀਆ ਜੋ ਹੈ ਉਪਰਾਲਾ ਕਰਦੇ ਰਹਿੰਦੇ ਹਰ ਟਾਈਮ ਜੋ ਹੈ ਬੀਐਸਐਫ, ਤੇ ਹੁਣ ਵੀ ਜਿਸ ਤਰ੍ਹਾਂ ਉਪਰਾਲਾ ਇਹਦਾ ਛੋਟੇ ਛੋਟੇ ਕੰਪੀਟੀਸ਼ਨ ਕਰਵਾਉਂਦੇ ਰਹਿੰਦੇ ਆ। ਔਰ ਜਿਹੜਾ ਓਪਨ ਜਿਮ ਆ, ਇਹਦੇ ਵਿੱਚ ਜਿਸ ਤਰ੍ਹਾਂ ਅਸੀਂ ਆਪਣਾ ਜਿਮ ਜੋ ਆਇਆ ਆਪਣੇ ਪੰਜਾਬ ਗੌਰਮੈਂਟ ਵੱਲੋਂ, ਉਹ ਕਈ ਵਾਰੀ ਅਸੀਂ ਬੰਦ ਕਰ ਦਿੰਦੇ ਆ, ਤੇ ਜਿਹੜਾ ਓਪਨ ਜਿਮ ਆ ਇਹਦੇ ਵਾਸਤੇ ਬਹੁਤ ਸਾਰੇ ਫਾਇਦੇ ਆ, ਕਿਉਂਕਿ ਸਾਡੇ ਜਿਹੜੇ ਅ, ਗ- ਦੂਜਾ ਬ- ਬਜ਼ੁਰਗ ਲੋਕ ਨੇ, ਬੱਚੇ ਨੇ, ਇੱਥੇ ਕਿਸੇ ਵੀ ਵਕਤ ਆ ਕੇ ਜੋ ਹੈ ਇਹਨੂੰ ਆਪਣਾ ਇਸਤੇਮਾਲ ਕਰ ਸਕਦੇ ਆ।
ਦੇਖੋ ਜੀ, ਇੱਕ ਅ, ਜਿਹੜੀ ਇਹ ਗਰਾਊਂਡ ਆ, ਗਰਾਊਂਡ ਤੋਂ ਇੱਕ ਸੇਧ ਮਿਲਦੀ ਆ ਤੇ ਨਸ਼ੇ ਤੋਂ ਕੀ ਮਿਲਦਾ ਉਹ ਤੁਸੀਂ ਵੀ ਜਾਣਦੇ ਹੋ, ਤੇ ਮੈਸੇਜ ਦਓਗੇ ਆ- ਆਪਣੀ ਜਿਹੜੀ ਨੌਜਵਾਨ ਪੀੜ੍ਹੀ ਨੂੰ?
ਅਸੀਂ ਤਾਂ ਜੀ ਇੱਥੇ ਜਿੰਨਾ ਵੀ ਆਪਣਾ ਇਲਾਕਾ, ਉਹਨੂੰ ਸਾਰਿਆਂ ਨੂੰ ਇਹ ਮੈਸੇਜ ਦੇ ਜੇ ਜਿੱਥੇ ਜਗ੍ਹਾ ਜਗ੍ਹਾ ਜਾ ਕੇ ਅਸੀਂ ਅਨਾਊਂਸਮੈਂਟਾਂ ਕਰਵਾਉਂਦੇ ਰਹਿੰਦੇ ਹਾਂ ਕਿ ਤੁਸੀਂ ਇਸ ਗਰਾਊਂਡ ਦੇ ਵਿੱਚ ਆਓ, ਫ੍ਰੀ ਸੇਵਾ ਹੈ ਇੱਥੇ। ਨਾ ਕਿ ਜਿੱਥੇ ਤੁਸੀਂ ਪੰਦਰਾਂ ਸੌ ਹਜ਼ਾਰ ਰੁਪਈਆ ਤੁਸੀਂ ਦਿੰਦੇ ਜੇ ਫੀਸ, ਉਸ ਕੋਚ ਕੋਲੇ ਤੁਸੀਂ ਜਾਂਦੇ ਜੇ, ਲੇਕਿਨ ਇੱਥੇ ਫ੍ਰੀ ਸੇਵਾ, ਕੋਈ ਪੈਸਾ ਨਹੀਂ ਲਿਆ ਜਾਂਦਾ। ਬੱਚਿਆਂ ਦਾ ਮਾਣ ਸਨਮਾਨ ਵੀ ਕੀਤਾ ਜਾਂਦਾ ਤੇ ਅਸੀਂ ਆਪਣੇ ਵੱਲੋਂ ਵੀ ਛੋਟੇ ਛੋਟੇ ਕੰਪੀਟੀਸ਼ਨ ਕਰਵਾਉਂਦੇ ਰਹਿੰਦੇ ਹਾਂ, ਬੱਚਿਆਂ ਨੂੰ ਮੈਡਲ ਦਈਦੇ ਆ, ਹੋਰ ਵੀ ਜੋ ਸਹਾਇਤਾ ਹੋਵੇ ਉਹ ਦਿੱਤੀ ਜਾਂਦੀ ਆ। ਲੇਕਿਨ ਅਸੀਂ ਕਹਿੰਦੇ ਇਲਾਕੇ ਦੇ ਬੱਚੇ ਆਓ ਤਾਂ ਸਹੀ, ਲੇਕਿਨ ਇੱਕ ਨਸ਼ੇ ਨੇ ਇੰਨਾ ਬੱਚਿਆਂ ਦੇ ਉੱਪਰ ਪ੍ਰਭਾਵ ਪਾ ਕੇ ਤਾਂ ਇੱਕ ਬੱਚੇ ਨੇ ਬਰਬਾਦ ਕਰਤਾ, ਇੱਕ ਸਾਰੇ ਜਿਹੜੇ ਬਾਹਰਲੇ ਦੇਸ਼ਾਂ ਦੀਆਂ ਬੱਚਿਆਂ ਨੂੰ ਉਡਾਨਾਂ ਨੇ, ਉਹਨਾਂ ਨੇ ਇੱਕ ਦੂਜਾ ਸਾਡੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਪਾਇਆ। ਬੱਚੇ ਜਿੰਨੇ ਵੀ ਆ ਉਹ ਜੋ ਹੈ ਬਾਹਰ ਨੂੰ ਭੱਜੀ ਜਾ ਰਹੇ ਆ ਕਿ ਅਸੀਂ ਬਾਜੇ ਫਿਜ਼ੀਕਲ ਵਾਲੇ ਹੁਣ ਕਾ ਕਾਫੀ ਬੱਚਿਆਂ ਦਾ ਘੱਟ ਰੁਝਾਨ ਹੋਇਆ। ਤੇ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਇਹ ਗਰਾਊਂਡ ਦੇ ਵਿੱਚ ਆਓ। ਪੰਜਾਬ ਦੀ ਤਕਰੀਬਨ ਮੈਨੂੰ ਲੱਗਦਾ ਕਿ ਆਹ ਤੀਸਰੇ ਨੰਬਰ ਦੀ ਗਰਾਊਂਡ ਹੈ ਔਰ ਜ਼ਿਲ੍ਹੇ ਦੀ ਪਹਿਲੀ ਗਰਾਊਂਡ ਹੈ ਏਡੀ ਵੱਡੀ, ਜਿਹੜੀ ਛਿਆਂ ਕਿੱਲਿਆਂ ਦੇ ਵਿੱਚ ਆ, ਜਿਹੜਾ ਇਸ ਪੰਚਾਇਤ ਨੇ ਸਾਨੂੰ ਦਿੱਤੀ ਆ। ਤੇ ਪੰਚਾਇਤ ਵੀ ਤਕਰੀਬਨ ਸਾਢੇ ਤਿੰਨ ਲੱਖ ਰੁਪਈਏ ਦਾ ਘਾਟਾ ਇੱਕ ਸਾਲ ਦੇ ਵਿੱਚ ਪਾ ਰਹੀ ਆ ਬੱਚਿਆਂ ਵਾਸਤੇ।
ਅੱਜ ਕਿਹੜੀ ਕਿਹੜੀ ਟੀਮ ਦੇ ਦਰਮਿਆਨ ਜਿਹੜਾ ਮੈਚ ਕਰਵਾਇਆ ਗਿਆ ਤੇ ਕਿਹੜੀ ਜੇਤੂ ਰਹੀ?
ਇਹ ਜੀ ਕ- ਕਾਲੀਏ ਸਕੱਤਰਾ ਔਰ ਠੱਠੀ ਜੈਮਲ ਸਿੰਘ ਦੇ ਵਿੱਚ ਵਾਲੀਬਾਲ ਦਾ ਕੰਪੀਟੀਸ਼ਨ ਹੋਇਆ ਸੀ, ਜਿਹਦੇ ਵਿੱਚ ਕਾਲੀਆ ਸਕੱਤਰਾ ਕ- ਸਕੱਤਰਾ ਇਹ ਸੌਰੀ ਕਾਲੀਆ ਜੋ ਹੈ ਜੇਤੂ ਰਿਹਾ।
ਤੇ ਰੱਸਾ ਕੱਸੀ ਦੇ
ਦੂਸਰਾ ਰੱਸੀ ਕੱਸੀ ਦੇ ਵਿੱਚ ਕਾਲੀਆ ਤੇ ਸਕੱਤਰਾ ਦੀ ਟੀਮ ਦੂਜਾ ਕੰਪੀਟੀਸ਼ਨ ਹੋਇਆ ਸੀ, ਜਿਹਦੇ ਵਿੱਚ ਕਾਲੀਆ ਦੀ ਟੀਮ ਜੋ ਹੈ ਜੇਤੂ ਰਹੀ ਹੈ।
Thank you ਜੀ।
ਧੰਨਵਾਦ।